ਕਹਿੰਦੇ ਨੇ ਹੌਸਲਾ ਹੋਵੇ ਤਾਂ ਮੰਜ਼ਿਲ ਸਰ ਕੀਤੀ ਜਾ ਸਕਦੀ ਹੈ। ਕੁਝ ਇਸੇ ਤਰ੍ਹਾਂ ਦਾ ਕਰ ਵਿਖਾਇਆ 14 ਸਾਲ ਦੀ ਆਂਚਲ ਭਠੇਜਾ ਨੇ, ਜਿਸ ਨੇ ਨੇਤਰਹੀਣ ਹੁੰਦੇ ਹੋਏ ਵੀ ਜੱਜ ਦੀ ਪ੍ਰੀਖਿਆ ਦੇ ਵਿੱਚ ਆਪਣੀ ਪ੍ਰੀਖਿਆ ਨੂੰ ਵਧੀਆ ਨੰਬਰਾਂ ਦੇ ਨਾਲ ਪਾਸ ਕੀਤਾ ਹੈ। ਦਰਅਸਲ ਸੁਪਰੀਮ ਕੋਰਟ ‘ਚ ਪਹਿਲੀ ਜੱਜ ਬਣੀ ਹੈ ਆਂਚਲ ਭਠੇਜਾ, ਜਿਸ ਤੋਂ ਬਾਅਦ ਬੀਬੀ ਹਰਸਿਮਰਤ ਕੌਰ ਬਾਦਲ ਨੇ ਵੀ ਉਹਨਾਂ ਨੂੰ ਵਧਾਈ ਦਿੱਤੀ ਹੈ। 14 ਸਾਲ ਦੀ ਕੁੜੀ ਨੇ ਪੂਰੀ ਲਗਨ ਨਾਲ ਆਪਣੀ ਪੜ੍ਹਾਈ ਜਾਰੀ ਰੱਖੀ। ਮੈਡੀਕਲ ਐਮਰਜੈਂਸੀ ਨੇ ਉਹਨਾਂ ਦੀ ਅੱਖਾਂ ਦੀ ਰੋਸ਼ਨੀ ਪੂਰੇ ਤਰੀਕੇ ਨਾਲ ਖੋਹ ਲਈ। ਡਾਕਟਰਾਂ ਨੇ ਕਿਹਾ ਕਿ ਕੁਝ ਦਿਨਾਂ 'ਚ ਸਰਜਰੀ ਹੋਵੇਗੀ, ਨਹੀਂ ਤਾਂ ਅੱਖਾਂ ਦੀ ਰੋਸ਼ਨੀ ਚਲੀ ਜਾਵੇਗੀ। ਉਸ ਪਲ ਨੇ ਨਾ ਸਿਰਫ ਅੱਖਾਂ ਦੀ ਰੋਸ਼ਨੀ ਖੋਹ ਲਈ, ਸਗੋਂ ਜੀਵਨ ਨੂੰ ਇੱਕ ਅਜਿਹਾ ਦਿਸ਼ਾ ਦਿੱਤੀ ਜਿਸ ਨੇ ਕਦੇ ਕਲਪਨਾ ਨਹੀਂ ਕੀਤੀ ਸੀ। ਬਚਪਨ ਤੋਂ ਹੀ ਆਂਚਲ ਨੂੰ ਪੜ੍ਹਨ ਲਿਖਣ ਦਾ ਸ਼ੌਂਕ ਸੀ ਤੇ ਹੁਣ ਹਨੇਰੇ ਵਿੱਚ ਫਸ ਚੁੱਕੀ ਸੀ, ਪਰ ਫਿਰ ਵੀ ਉਸਨੇ ਹਾਰ ਨਹੀਂ ਮੰਨੀ। 10ਵੀਂ ਬੋਰਡ ਦੀ ਪ੍ਰੀਖਿਆ ਵਿੱਚ ਉਸਨੇ ਆਪਣੇ ਸਕੂਲ ਵਿੱਚ ਟੌਪ ਕੀਤਾ, ਬਿਨਾਂ ਦੇਖੇ ਸਕ੍ਰਾਈਬ ਦੀ ਮਦਦ ਨਾਲ। ਇਸ ਦੌਰਾਨ ਜਦੋਂ ਸਕੂਲ ਦਾਖਲੇ ਦੀ ਗੱਲ ਹੋਈ ਤਾਂ ਸਕੂਲ ਨੇ ਤਰਕ ਦਿੱਤਾ ਕਿ ਇਹ ਨਾਰਮਲ ਸਕੂਲ ਹੈ, ਤੁਸੀਂ ਸਪੈਸ਼ਲ ਸਕੂਲ ਜਾਓ। ਇਸੇ ਤਰਕ ਨੇ ਆਂਚਲ ਦੇ ਮਨ ਵਿੱਚ ਸਵਾਲ ਖੜ੍ਹੇ ਕਰ ਦਿੱਤੇ ਕਿ ਅਧਿਕਾਰ ਸਿਰਫ ਨਾਰਮਲ ਬੱਚਿਆਂ ਨੂੰ ਹੈ। ਨੇਤਰਹੀਣ ਹੋਣ ਦੇ ਬਾਵਜੂਦ ਆਂਚਲ ਨੇ ਹਰ ਰੁਕਾਵਟ ਨੂੰ ਪਾਰ ਕਰਦਿਆਂ ਸਿੱਖਿਆ ਰਾਹੀਂ ਆਪਣੇ ਸੁਪਨੇ ਸਾਕਾਰ ਕੀਤੇ ਤੇ ਇਸ ਤੋਂ ਬਾਅਦ ਹੁਣ ਸੁਪਰੀਮ ਕੋਰਟ ਵਿੱਚ ਵਕੀਲ ਬਣੀ। ਤੇ ਆਂਚਲ ਦਾ ਜਨਮ ਬਠਿੰਡਾ, ਪੰਜਾਬ ਵਿੱਚ ਹੋਇਆ ਤੇ ਉਹਨਾਂ ਨੂੰ ਜਨਮ ਦੇ ਸਮੇਂ 'ਚ ਸ਼ੁਰੂਆਤ ਵਿੱਚ ਘੱਟ ਦਿਖਾਈ ਦਿੰਦਾ ਸੀ, ਪਰ 10ਵੀਂ ਬੋਰਡ ਦੀ ਪ੍ਰੀਖਿਆ ਤੋਂ ਠੀਕ ਪਹਿਲਾਂ ਉਹਨਾਂ ਦੀ ਅੱਖਾਂ ਦੀ ਰੋਸ਼ਨੀ ਚਲੀ ਗਈ ਤੇ ਪੜ੍ਹਾਈ ਦੌਰਾਨ ਹੀ ਮਾਂ ਦੇ ਅਚਾਨਕ ਦੇਹਾਂਤ ਤੇ ਅੱਖਾਂ ਦੀ ਜੋਤ ਗੁਆਉਣ ਵਰਗੀਆਂ ਕਈ ਘਟਨਾਵਾਂ ਆਈਆਂ, ਪਰ ਆਂਚਲ ਨਹੀਂ ਡਿੱਗੀ ਤੇ ਉਹਨਾਂ ਨੇ ਸੰਘਰਸ਼ ਨੂੰ ਜਾਰੀ ਰੱਖਿਆ ਤੇ ਹੁਣ ਜੱਜ ਬਣ ਕੇ ਆਪਣੇ ਪੂਰੇ ਇਲਾਕੇ ਦਾ ਨਾਮ ਰੌਸ਼ਨ ਕੀਤਾ। ਕਹਿੰਦੇ ਨੇ ਹੌਸਲਾ ਹੋਵੇ ਤਾਂ ਮੰਜ਼ਿਲ ਸਰ ਕੀਤੀ ਜਾ ਸਕਦੀ ਹੈ। ਕੁਝ ਇਸੇ ਤਰ੍ਹਾਂ ਦਾ ਕਰ ਵਿਖਾਇਆ 14 ਸਾਲ ਦੀ ਆਂਚਲ ਭਠੇਜਾ ਨੇ, ਜਿਸ ਨੇ ਨੇਤਰਹੀਣ ਹੁੰਦੇ ਹੋਏ ਵੀ ਜੱਜ ਦੀ ਪ੍ਰੀਖਿਆ ਦੇ ਵਿੱਚ ਆਪਣੀ ਪ੍ਰੀਖਿਆ ਨੂੰ ਵਧੀਆ ਨੰਬਰਾਂ ਦੇ ਨਾਲ ਪਾਸ ਕੀਤਾ ਹੈ। ਦਰਅਸਲ ਸੁਪਰੀਮ ਕੋਰਟ ‘ਚ ਪਹਿਲੀ ਜੱਜ ਬਣੀ ਹੈ ਆਂਚਲ ਭਠੇਜਾ, ਜਿਸ ਤੋਂ ਬਾਅਦ ਬੀਬੀ ਹਰਸਿਮਰਤ ਕੌਰ ਬਾਦਲ ਨੇ ਵੀ ਉਹਨਾਂ ਨੂੰ ਵਧਾਈ ਦਿੱਤੀ ਹੈ। 14 ਸਾਲ ਦੀ ਕੁੜੀ ਨੇ ਪੂਰੀ ਲਗਨ ਨਾਲ ਆਪਣੀ ਪੜ੍ਹਾਈ ਜਾਰੀ ਰੱਖੀ। ਮੈਡੀਕਲ ਐਮਰਜੈਂਸੀ ਨੇ ਉਹਨਾਂ ਦੀ ਅੱਖਾਂ ਦੀ ਰੋਸ਼ਨੀ ਪੂਰੇ ਤਰੀਕੇ ਨਾਲ ਖੋਹ ਲਈ। ਡਾਕਟਰਾਂ ਨੇ ਕਿਹਾ ਕਿ ਕੁਝ ਦਿਨਾਂ 'ਚ ਸਰਜਰੀ ਹੋਵੇਗੀ, ਨਹੀਂ ਤਾਂ ਅੱਖਾਂ ਦੀ ਰੋਸ਼ਨੀ ਚਲੀ ਜਾਵੇਗੀ। ਉਸ ਪਲ ਨੇ ਨਾ ਸਿਰਫ ਅੱਖਾਂ ਦੀ ਰੋਸ਼ਨੀ ਖੋਹ ਲਈ, ਸਗੋਂ ਜੀਵਨ ਨੂੰ ਇੱਕ ਅਜਿਹਾ ਦਿਸ਼ਾ ਦਿੱਤੀ ਜਿਸ ਨੇ ਕਦੇ ਕਲਪਨਾ ਨਹੀਂ ਕੀਤੀ ਸੀ। ਬਚਪਨ ਤੋਂ ਹੀ ਆਂਚਲ ਨੂੰ ਪੜ੍ਹਨ ਲਿਖਣ ਦਾ ਸ਼ੌਂਕ ਸੀ ਤੇ ਹੁਣ ਹਨੇਰੇ ਵਿੱਚ ਫਸ ਚੁੱਕੀ ਸੀ, ਪਰ ਫਿਰ ਵੀ ਉਸਨੇ ਹਾਰ ਨਹੀਂ ਮੰਨੀ। 10ਵੀਂ ਬੋਰਡ ਦੀ ਪ੍ਰੀਖਿਆ ਵਿੱਚ ਉਸਨੇ ਆਪਣੇ ਸਕੂਲ ਵਿੱਚ ਟੌਪ ਕੀਤਾ, ਬਿਨਾਂ ਦੇਖੇ ਸਕ੍ਰਾਈਬ ਦੀ ਮਦਦ ਨਾਲ। ਇਸ ਦੌਰਾਨ ਜਦੋਂ ਸਕੂਲ ਦਾਖਲੇ ਦੀ ਗੱਲ ਹੋਈ ਤਾਂ ਸਕੂਲ ਨੇ ਤਰਕ ਦਿੱਤਾ ਕਿ ਇਹ ਨਾਰਮਲ ਸਕੂਲ ਹੈ, ਤੁਸੀਂ ਸਪੈਸ਼ਲ ਸਕੂਲ ਜਾਓ। ਇਸੇ ਤਰਕ ਨੇ ਆਂਚਲ ਦੇ ਮਨ ਵਿੱਚ ਸਵਾਲ ਖੜ੍ਹੇ ਕਰ ਦਿੱਤੇ ਕਿ ਅਧਿਕਾਰ ਸਿਰਫ ਨਾਰਮਲ ਬੱਚਿਆਂ ਨੂੰ ਹੈ। ਨੇਤਰਹੀਣ ਹੋਣ ਦੇ ਬਾਵਜੂਦ ਆਂਚਲ ਨੇ ਹਰ ਰੁਕਾਵਟ ਨੂੰ ਪਾਰ ਕਰਦਿਆਂ ਸਿੱਖਿਆ ਰਾਹੀਂ ਆਪਣੇ ਸੁਪਨੇ ਸਾਕਾਰ ਕੀਤੇ।
ਤੇ ਇਸ ਤੋਂ ਬਾਅਦ ਹੁਣ ਸੁਪਰੀਮ ਕੋਰਟ ਵਿੱਚ ਵਕੀਲ ਬਣੀ। ਤੇ ਆਂਚਲ ਦਾ ਜਨਮ ਬਠਿੰਡਾ, ਪੰਜਾਬ ਵਿੱਚ ਹੋਇਆ ਤੇ ਉਹਨਾਂ ਨੂੰ ਜਨਮ ਦੇ ਸਮੇਂ 'ਚ ਸ਼ੁਰੂਆਤ ਵਿੱਚ ਘੱਟ ਦਿਖਾਈ ਦਿੰਦਾ ਸੀ, ਪਰ 10ਵੀਂ ਬੋਰਡ ਦੀ ਪ੍ਰੀਖਿਆ ਤੋਂ ਠੀਕ ਪਹਿਲਾਂ ਉਹਨਾਂ ਦੀ ਅੱਖਾਂ ਦੀ ਰੋਸ਼ਨੀ ਚਲੀ ਗਈ ਤੇ ਪੜ੍ਹਾਈ ਦੌਰਾਨ ਹੀ ਮਾਂ ਦੇ ਅਚਾਨਕ ਦੇਹਾਂਤ ਤੇ ਅੱਖਾਂ ਦੀ ਜੋਤ ਗੁਆਉਣ ਵਰਗੀਆਂ ਕਈ ਘਟਨਾਵਾਂ ਆਈਆਂ, ਪਰ ਆਂਚਲ ਨਹੀਂ ਡਿੱਗੀ ਤੇ ਉਹਨਾਂ ਨੇ ਸੰਘਰਸ਼ ਨੂੰ ਜਾਰੀ ਰੱਖਿਆ ਤੇ ਹੁਣ ਜੱਜ ਬਣ ਕੇ ਆਪਣੇ ਪੂਰੇ ਇਲਾਕੇ ਦਾ ਨਾਮ ਰੌਸ਼ਨ ਕੀਤਾ ਹੈ।